ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਜੀ। ਸਤਾਈ, ਅਠਾਈ ਅਤੇ ਉਨੱਤੀ ਮਈ ਜੋ ਤਗੜਾ ਸਿਸਟਮ ਲੱਗਣ ਜਾ ਰਿਹਾ ਹੈ ਪੰਜਾਬ ਦੇ ਵਿੱਚ, ਕਿਹੜੇ ਇਲਾਕਿਆਂ ਵਿੱਚ ਮੀਂਹ ਹਨੇਰੀ ਦਾ ਸਿਸਟਮ ਹੈ ਤੇ ਕਈ ਇਲਾਕਿਆਂ ਦੇ ਵਿਚਕਾਰ ਲੂ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਹੀਟ ਵੇਵ ਦਾ ਵੀ ਅਲਰਟ ਜਾਰੀ ਹੋ ਚੁੱਕਿਆ ਹੈ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਕਾਫੀ ਪੁਰਾਣੇ ਰਿਕਾਰਡ ਟੁੱਟਦੇ ਹੋਏ ਦਿਖਾਈ ਦੇਣਗੇ। ਕੀ ਹਾਲਾਤ ਨੇ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕਿਹੜੇ ਜ਼ਿਲ੍ਹੇ ਵਿੱਚ ਧੁੱਪ ਹੈ, ਤਾਪਮਾਨ ਕਿਵੇਂ ਦੇ ਰਹਿਣਗੇ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਮੌਸਮ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਜਾਪ ਰਿਹਾ, ਕੋਈ ਵੱਡੀ ਹਲਚਲ ਨਹੀਂ ਹੈ। ਤੁਹਾਡੇ ਇਲਾਕੇ ਵਿੱਚ ਵੀ ਕਿਵੇਂ ਦੇ ਹਾਲਾਤ ਨੇ ਮੌਸਮ ਦੇ, ਤੁਸੀਂ ਪੰਜਾਬ ਦੇ ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਰਹੇ। ਹੁਣ ਗੱਲ ਕਰਾਂਗੇ ਆਉਂਦੇ ਤਿੰਨ ਦਿਨਾਂ ਦੇ ਹਾਲਾਤਾਂ ਦੀ, ਕਿਉਂਕਿ ਹੁਣ ਜ਼ਿਲ੍ਹੇ ਵਾਰ ਜ਼ਿਲ੍ਹੇ ਦੇ ਹਿਸਾਬ ਨਾਲ ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤੇ ਨੇ। ਹੁਣ ਦੇਖ ਲੈਂਦੇ ਜੀ ਕੀ ਕੀ ਅਲਰਟ ਜਾਰੀ ਹੋਏ ਨੇ। ਸਤਾਈ ਅਤੇ ਅਠਾਈ ਅਤੇ ਉਨੱਤੀ, ਤਿੰਨ ਦਿਨ ਲਗਾਤਾਰ ਮਾਝੇ ਅਤੇ ਦੁਆਬੇ ਦੇ ਇਲਾਕਿਆਂ ਵਿੱਚ ਹੀ ਸਿਸਟਮ ਨੇ। ਮੇਨ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਸਤਾਈ ਤਰੀਕ ਦੀ, ਤਾਂ ਜ਼ੂਮ ਕਰਕੇ ਤੁਹਾਨੂੰ ਅਗਰ ਦਿਖਾਇਆ ਜਾਵੇ ਤਾਂ ਪਠਾਨਕੋਟ, ਜਿਹਦੇ ਵਿੱਚ ਤੇਜ਼ ਹਨੇਰੀਆਂ, ਬੱਦਲਵਾਈ, ਗਰਜ ਚਮਕ ਦੇ ਹਾਲਾਤ ਨੇ, ਜਿਹਦੇ ਵਿੱਚ ਯੈਲੋ ਅਲਰਟ ਜਾਰੀ ਹੋਇਆ। ਅਤੇ ਬਾਕੀ ਪੰਜਾਬ ਦੇ ਵਿੱਚ ਲਗਭਗ ਕੋਈ ਵੱਡਾ ਅਲਰਟ ਨਹੀਂ ਹੈ, ਹੀਟ ਵੇਵ ਦਾ ਅਲਰਟ ਹੈ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਅਤੇ ਫਤਿਹਗੜ੍ਹ ਸਾਹਿਬ, ਇਹ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਗਰਜ ਚਮਕ ਅਤੇ ਤੇਜ਼ ਹਨੇਰੀਆਂ ਦਾ ਅਲਰਟ ਸਤਾਈ ਤਰੀਕ, ਅਠਾਈ ਤਰੀਕ ਅਤੇ ਗੱਲ ਕੀਤੀ ਜਾਵੇ ਤਾਂ ਨਾਲ ਦੀ ਨਾਲ ਉਨੱਤੀ ਤਰੀਕ ਨੂੰ ਵੀ ਜਾਰੀ ਹੋ ਚੁੱਕਿਆ। ਠੀਕ ਹੈ ਜੀ, ਇਹ ਤਾਪਮਾਨ ਨੂੰ ਥੋੜ੍ਹਾ ਬਹੁਤਾ ਕੰਟਰੋਲ ਕਰਨਗੇ, ਪਰ ਇਹਨਾਂ ਵਿੱਚ ਚਾਲੀ ਹਵਾ ਦੀ ਗੱਲ ਕੀਤੀ ਜਾਵੇ ਤਾਂ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟਾ, ਤੁਸੀਂ ਦੇਖੋਗੇ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟਾ ਦੀ ਹਵਾ ਚੱਲਣ ਦੀ ਉਮੀਦ ਹੈ। ਤੇਜ਼ ਹਨੇਰੀਆਂ ਵਰਗਾ ਮਾਹੌਲ ਬਣਿਆ ਰਹੇਗਾ। ਅਗਰ ਗੱਲ ਕੀਤੀ ਜਾਵੇ ਜਿਹੜੇ ਬਾਕੀ ਜ਼ਿਲ੍ਹੇ ਨੇ, ਜੇ ਤੁਸੀਂ ਆਹ ਦੇਖੋਗੇ ਇਹ ਜ਼ਿਲ੍ਹੇ ਜਿਹੜੇ ਖਾਸ ਤੌਰ 'ਤੇ ਸੈਂਟਰਲ ਪੰਜਾਬ ਅਤੇ ਮਾਲਵਾ ਬੈਲਟ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਹੋ ਚੁੱਕਿਆ। ਤਾਪਮਾਨ ਚੁਤਾਲੀ, ਪੰਤਾਲੀ, ਛਿਆਲੀ ਡਿਗਰੀ ਤੱਕ ਜਾ ਸਕਦੇ ਨੇ। ਬੇਸ਼ੱਕ ਪਿਛਲੇ ਜੋ ਚੌਵੀ ਤਰੀਕ ਨੂੰ ਮੀਂਹ ਹੋਇਆ ਉਸ ਨਾਲ ਥੋੜ੍ਹੀ ਜਿਹੀ ਠੱਲ ਪਾਈ ਹੈ ਸਿਸਟਮ ਨੂੰ, ਪਰ ਹੁਣ ਜਿਹੜੇ ਤਾਪਮਾਨ ਨੇ ਉਹ ਚੁਤਾਲੀ ਡਿਗਰੀ ਤੋਂ ਲੈ ਕੇ ਪੰਤਾਲੀ ਡਿਗਰੀ ਤੱਕ ਦਾ ਅਲਰਟ ਜਾਰੀ ਕਰ ਦਿੱਤਾ ਗਿਆ, ਜਿਹਦੇ ਵਿੱਚ ਇਹਨਾਂ ਇਲਾਕੇ ਦੇ ਸਾਰੇ ਮੇਰੇ ਜਿੰਨੇ ਵੀ ਦਰਸ਼ਕ ਵੀਰ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਬੱਚਿਆਂ ਦੇ ਹਜੇ ਛੁੱਟੀਆਂ ਨਹੀਂ ਹੋਈਆਂ ਸਕੂਲ ਤੋਂ, ਉਹ ਬਾਹਰ ਜਾਂਦੇ ਨੇ ਤਾਂ ਪਾਣੀ ਵਗੈਰਾ ਦਾ ਧਿਆਨ ਰੱਖੋ, ਆਪਣੇ ਜਿੰਨੇ ਵੀ ਪਸ਼ੂ ਪੰਛੀ ਨੇ ਉਹਨਾਂ ਦਾ ਵੀ ਧਿਆਨ ਰੱਖੋ, ਆਪਣਾ ਵੀ ਧਿਆਨ ਰੱਖੋ। ਦੁਪਹਿਰ ਨੂੰ ਕੋਸ਼ਿਸ਼ ਕਰੋ ਕਿ ਬਾਹਰ ਨਾ ਨਿਕਲੋ ਤਾਂ ਕਿ ਤੁਹਾਡਾ ਕਿਸੇ ਤਰੀਕੇ ਦਾ ਵੀ ਹੀਟ ਵੇਵ, ਲੂ ਦੇ ਜਿਹੜੇ ਚੱਲਣ ਦੇ ਹ ਹਾਲਾਤ ਅਸਾਰ ਬਣੇ ਹੋਏ ਨੇ, ਤਾਂ ਤੁਸੀਂ ਲੂ ਤੋਂ ਆਪਣਾ ਬਚਾਅ ਕਰ ਸਕੋ। ਬਾਕੀ ਇਹ ਜਿਹੜੇ ਅਲਰਟ ਨੇ ਸਮੇਂ-ਸਮੇਂ 'ਤੇ ਚੇਂਜ ਹੁੰਦੇ ਰਹਿੰਦੇ ਨੇ, ਤਾਂ ਹੀ ਅਸੀਂ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਮੌਸਮ ਦੀ ਕੋਈ ਵੀ ਨਵੀਂ ਅਪਡੇਟ ਹੋਵੇਗੀ, ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ 'ਤੇ, ਮਿਲਦੇ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਜੀ।